ਭਾਰਤੀ ਸੈਨਾ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਉਹਨਾਂ ਨੇ ਨਾਪਾਕ ਹਰਕਤ ਕੀਤੀ ਸੀਗੀ, ਸਾਡੇ ਮਾਸੂਮ ਲੋਕਾਂ ਨੂੰ ਜਿਹੜਾ ਉਹ ਮਾਰਿਆ ਸੀਗਾ ਔਰ ਛੋਟੇ ਛੋਟੀਆਂ ਬੱਚਿਆਂ ਨੂੰ ਬੱਚੀ ਬੱਚਿਆਂ ਨੂੰ ਵਿਧਵਾ ਕੀਤਾ ਔਰ ਛੋਟੇ ਛੋਟੇ ਬੱਚਿਆਂ ਦੇ ਸਾਹਮਣੇ ਉਹਨਾਂ ਦੇ ਪਿਤਾ ਨੂੰ ਮਾਰਿਆ। ਭਾਰਤੀ ਭਾਰਤ ਸਰਕਾਰ ਨੇ ਭਾਰਤ ਦੀਆਂ ਦੋ ਬੇਟੀਆਂ ਦੇ ਹੱਥ ਦੇ ਵਿੱਚ ਮਿਸ਼ਨ ਸਿੰਦੂਰ ਦੀ ਕਮਾਨ ਦੇ ਕੇ ਬਹੁਤ ਸ਼ਲਾਘਾਯੋਗ ਕਦਮ ਕੀਤਾ ਔਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਪਹਿਲੇ ਦਿਨ ਹੀ ਭਾਰਤ ਦੀਆਂ ਦੋਨੋਂ ਬੇਟੀਆਂ ਦੇ ਹ- ਆਪਣੀ ਅ, ਕੁਰੈਸ਼ੀ, ਕਰਨਲ ਕੁਰੈਸ਼ੀ ਔਰ ਵਿਓਮਿਕਾ ਸਿੰਘ ਦੇ ਹੱਥ ਦੇ ਵਿੱਚ ਕਮਾਨ ਦੇ ਕੇ ਨੌ ਪਾਕਿਸਤਾਨ ਦੇ ਟੈਰਰਿਸਟ ਚੌਂਕੀਆਂ ਜਾਂ ਟੈਰਰਿਸਟ ਅੱਡੇ ਜਿਹੜੇ ਨੇ, ਉਹ ਉਹਨਾਂ ਨੇ ਤਬਾਹ ਕੀਤੇ ਨੇ। ਔਰ ਉਸ ਤੋਂ ਬਾਅਦ ਜਿਹੜੇ ਕੱਲ ਪਾਕਿਸਤਾਨ ਨੇ ਨਾਪਾਕ ਹਰਕਤ ਇੱਕ ਹੋਰ ਕੀਤੀ ਹੈ, ਚਾਰ ਸੌ ਡਰੋਨ ਜਿਹੜੇ ਨੇ ਉਹ ਇੰਡੀਆ ਦੇ ਉੱਤੇ ਉਹਨਾਂ ਨੇ ਛੱਡੇ ਨੇ ਔਰ ਇੰਡੀਆ ਦੇ ਡਿਫੈਂਸ ਸਿਸਟਮ ਨੇ ਚਾਰ ਸੌ ਦੇ ਚਾਰ ਸੌ ਡਰੋਨ ਹੀ ਜਿਹੜੇ ਨੇ ਉਹ ਹਵਾ ਦੇ ਵਿੱਚ ਡਿਫਿਊਜ਼ ਕੀਤੇ ਨੇ। ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਭਾਰਤ ਸਰਕਾਰ ਦਾ ਔਰ ਆਪਣੀਆਂ ਤਿੰਨੋਂ ਹੀ ਸੈਨਾਵਾਂ ਦਾ, ਜਲ ਸੈਨਾ, ਥਲ ਸੈਨਾ ਔਰ ਵਾਯੂ ਸੈਨਾ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ ਵੀ ਬਹੁਤ ਅੱਛੇ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਦੇਖੋ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਰਕਾਰ ਸਾਡੇ ਨਾਲ ਹੈ। ਸਰਕਾਰ ਸਭ ਤੋਂ ਪਹਿਲੇ ਆਪਣੇ ਦੇਸ਼ ਦੇ ਨਾਗਰਿਕਾਂ ਵਾਸਤੇ ਸੋਚ ਰਹੀ ਹੈ। ਕਿਸੇ ਵੀ ਚੀਜ਼ ਤੋਂ ਡਰਨ ਦੀ ਜ਼ਰੂਰਤ ਨਹੀਂ। ਸਾਨੂੰ ਆਪਣੀ ਸੈਨਾ ਤੇ ਪੂਰਾ ਭਰੋਸਾ ਹੈਗਾ ਹੈ ਔਰ ਰੱਖਣਾ ਵੀ ਚਾਹੀਦਾ ਹੈ। ਦੇਖੋ, ਰਾਸ਼ਨ ਦੀ ਕੋਈ ਕਮੀ ਸਰਕਾਰ ਨੇ ਨਹੀਂ ਆਉਣ ਦੇਣੀ, ਪੈਟਰੋਲ ਦੀ ਕੋਈ ਕਮੀ ਸਰਕਾਰ ਨੇ ਨਹੀਂ ਆਉਣ ਦੇਣੀ। ਇਸ ਕਰਕੇ ਮੇਰੀ ਹਰ ਗੁਰਦਾਸਪੁਰ ਵਾਸੀਆਂ ਵਾਸਤੇ ਔਰ ਦੇਸ਼ ਵਾਸੀਆਂ ਨੂੰ ਇਹ ਬੇਨਤੀ ਹੈ ਵੀ ਪੈਨਿਕ ਨਾ ਹੋਵੋ, ਪੈਨਿਕ ਹੋ ਕੇ ਰਸ਼ ਨਾ ਪਾਓ। ਕਿਸੇ ਵੀ ਚੀਜ਼ ਦੀ ਤੁਹਾਨੂੰ ਜਿਹੜੀ ਕਮੀ ਉਹ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਗੁਰਦਾਸਪੁਰ ਗੁਰ- ਗੁਰਦਾਸਪੁਰ ਦੇ ਵਿੱਚ ਨਹੀਂ ਆ- ਆਏਗੀ ਔਰ ਨਾ ਹੀ ਸਰਕਾਰ ਆਉਣ ਦੇਗੀ। ਜਿਹੜਾ ਬਲੈਕ ਆਊਟ ਹੈ, ਦੇਖੋ, ਜੋ ਸਰਕਾਰ ਦੀ ਇਨਸਟਰਕਸ਼ਨਸ ਨੇ ਸਾਨੂੰ ਉਹਨੂੰ ਸੌ ਪਰਸੈਂਟ ਫੋਲੋ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਲਾਈਟਾਂ ਬੰਦ ਕਰਨ ਵਾਸਤੇ ਕਿਹਾ, ਉਹ ਲਾਈਟਾਂ ਬੰਦ ਕਰਨੀਆਂ ਚਾਹੀਦੀਆਂ। ਜਦੋਂ ਬਲੈਕ ਆਊਟ ਹੁੰਦਾ ਹੈ, ਵਾਹਨ ਲੈ ਕੇ ਨਹੀਂ, ਆਪਣੇ ਵਹੀਕਲ ਲੈ ਕੇ ਨਹੀਂ ਸੜਕਾਂ ਤੇ ਆਉਣਾ ਚਾਹੀਦਾ। ਜੋ ਜੋ ਵੀ ਸਰਕਾਰ ਦੀ ਇਨਸਟਰਕਸ਼ਨ ਨੇ, ਉਹ ਸਾਡੇ ਵਾਸਤੇ ਨੇ, ਉਹ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਜੋ ਵੀ ਕਰ ਰਹੇ ਨੇ ਔਰ ਸਾਨੂੰ ਸੌ ਪਰਸੈਂਟ ਉਹ ਜਿਹੜੀਆਂ ਇਨਸਟਰਕਸ਼ਨਸ ਨੇ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਔਰ ਸਰ- ਸੈਨਾ ਉੱਤੇ ਔਰ ਸਰਕਾਰ ਉੱਤੇ ਸ- ਪੂਰਾ ਵਿਸ਼ਵਾਸ ਰੱਖੋ। ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਔਰ ਨਾ ਹੀ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਵਾ ਕੋਈ ਗਲਤ ਜਿਹੜੇ ਮੈਸੇਜ, ਝੂਠੇ ਮੈਸੇਜ ਜਿਹੜੇ ਨੇ ਉਹ ਵਾਇਰਲ ਕਰੋ। ਸੈਨਾ ਦਾ ਮਨੋਬਲ ਮਨੋ- ਮਨੋਬਲ ਵਧਾਉਣ ਦੇ ਵਾਸਤੇ ਜੋ ਸਰਕਾਰ ਦੀ ਇਨਸਟਰਕਸ਼ਨ ਨੇ, ਸੈਨਾ ਦੀ ਕਿਸੇ ਵੀ ਕਾਰਵਾਈ ਦੀ ਜਿਹੜੀ ਵੀਡੀਓ ਹੈ ਉਹ ਤੁਸੀਂ ਸੋਸ਼ਲ ਮੀਡੀਆ ਤੇ ਨਾ ਵਾਇਰਲ ਕਰੋ ਔਰ ਮਨੋਬਲ ਬਣਾਉਣ ਦਾ ਇਹੋ ਹੀ ਤਰੀਕਾ ਵੀ ਜੋ ਸਰਕਾਰ ਦੀ ਇਨਸਟਰਕਸ਼ਨਸ ਨੇ, ਸੈਨਾ ਦੀਆਂ ਇਨਸਟਰਕਸ਼ਨਸ ਨੇ, ਉਹਨਾਂ ਨੂੰ ਫੋਲੋ ਕਰੀਏ।
ਮੈਂ ਅ, ਰਿਸ਼ੀਕਾਂਤ ਗੁਰਦਾਸਪੁਰ ਤੋਂ। ਸਰ ਦੇਖੋ, ਅ, ਅੱਜ ਅ, ਕਮ ਸੇ ਕਮ ਤੀਸਰਾ ਦਿਨ ਆ ਜਿਹੜਾ ਵਾ ਉਹ ਬਲੈਕ ਆਊਟ ਦਾ ਹੈਗਾ ਵਾ। ਦੇਖੋ, ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਮਿਲੀਆਂ ਸਾਨੂੰ, ਨੌਂ ਤੋਂ ਪੰਜ ਵਜੇ ਤੱਕ ਇਹਦਾ ਅ, ਅ, ਮੁਕੰਮਲ ਪੂਰਾ ਬਲੈਕ ਆਊਟ ਕੀਤਾ ਗਿਆ ਵਾ। ਇਹਦੇ ਵਿੱਚ ਜਿਹੜੀਆਂ ਇੰਸਟਰਕਸ਼ਨਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਵਾ, ਜਿਵੇਂ ਕਿ ਅਸੀਂ ਅ, ਘਰ ਦੀਆਂ ਲਾਈਟਾਂ ਵਗੈਰਾ, ਬਲਬ ਵਗੈਰਾ ਜਾਂ ਬਾਹਰ ਜਿਹੜੀਆਂ ਆਪਣੀਆਂ ਅ, ਕੈਮਰੇ ਦੀਆਂ ਲਾਈਟਾਂ ਵਗੈਰਾ ਜਿਹੜੀਆਂ ਵਾ, ਉਹ ਬਿਲਕੁਲ ਪ੍ਰੋਪਰ ਤੌਰ ਤੇ ਬੰਦ ਰੱਖਣ ਨੂੰ ਕਿਹਾ ਗਿਆ ਵਾ। ਔਰ ਖਾਸ ਤੌਰ ਤੇ ਇੱਕ ਜਿਹੜਾ ਆਪਣੀਆਂ ਅ, ਵਾਹਨ ਹੈਗੇ ਆ, ਆਪਣੀਆਂ ਕਾਰ ਜਾਂ ਮੋਟਰਸਾਈਕਲ ਤੇ ਅਸੀਂ ਬੇਫਜ਼ੂਲ ਇੱਧਰ ਉੱਧਰ ਜਾ ਰਹੇ ਆ, ਖਾਸ ਕਰਕੇ ਉਹ ਵੀ ਸਾਨੂੰ ਬੰਦ ਰੱਖਣ ਦੀ ਅਪੀਲ ਦਿੱਤੀ ਗਈ ਆ।
ਬਸ ਹੋ ਗਿਆ।
ਠੀਕ ਆ ਜੀ, ਪ੍ਰਸ਼ਾਸਨ ਦੇ ਨਾਲ ਅਸੀਂ ਲਗਭਗ ਪੂਰਾ ਸਾਥ ਦੇਣਾ ਚਾਹੀਦਾ।
ਸਿਮਰਵੰਦ ਦਿਖਾ ਗਈ।
ਔਰ ਪ੍ਰਸ਼ਾਸਨ ਵੱਲੋਂ ਇਹ ਵੀ ਹਦਾਇਤ ਹੈਗੀ ਆ ਕਿ ਅਸੀਂ ਜਿਹੜੀ ਆ ਉਹ ਅ, ਮਤਲਬ ਕਿ ਅ, ਜਿਹੜੀਆਂ ਅ, ਬੇਫਜ਼ੂਲ ਵਾਇਰਲ ਵੀਡੀਓ ਹੈਗੀਆਂ ਵਾ, ਐਵੇਂ ਵੀਡੀਓ ਪਾ ਦੇਣੀਆਂ, ਕਹੀਂ ਬਲਾਸਟ ਹੋ ਗਿਆ, ਫਲਾਨ ਹੋ ਗਿਆ, ਝੂਠੀਆਂ ਅਫਵਾਹਾਂ ਜਿਹੜੀਆਂ ਵਾ ਉਹ ਨਾ ਕਰਨ। ਔਰ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦੇ ਆ, ਡਰਨ ਦੀ ਕੋਈ ਲੋੜ ਨਹੀਂ ਹੈਗੀ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਅਸੀਂ ਦੇਸ਼ ਦੇ ਨਾਲ ਵਾਂ, ਅਸੀਂ ਭਾਰਤ ਦੇ ਨਾਗਰਿਕ ਹਾਂ, ਬਹੁਤ ਮਤਲਬ ਕਿ ਸਟਰੋਂਗ ਹੈਗੇ ਆ, ਅਸੀਂ ਘਬਰਾਉਣ ਦੀ ਲੋੜ ਹੈਗੀ ਆ। ਅਸੀਂ ਇੰਡੀਅਨ ਆਰਮੀ ਨੂੰ ਬਹੁਤ ਸਲੂਟ ਵੀ ਕਰਦੇ ਆ, ਜਿਸ ਤਰ੍ਹਾਂ ਉਹਨਾਂ ਨੇ ਪਾਕਿਸਤਾਨ ਦੀ ਜਿਹੜੀ ਆ ਉਹ ਮੂੰਹ ਤੋੜ ਜਵਾਬ ਦਿੱਤਾ ਗਿਆ ਵਾ। ਉਹਨਾਂ ਨੇ ਕਾਫੀ ਜਿਹੜੇ ਆ ਅ, ਮਤਲਬ ਕਿ ਗੁਰਦਾਸਪੁਰ ਤੇ ਵੀ, ਪਠਾਨਕੋਟ, ਜੇ ਐਂਡ ਕੇ ਔਰ ਕਾਫੀ ਜਗ੍ਹਾ ਤੇ ਮਤਲਬ ਕਿ ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ, ਉਹਦਾ ਇੰਡੀਅਨ ਆਰਮੀ ਨੇ ਬਹੁਤ ਕਰਾਰਾ ਜਵਾਬ ਦਿੰਦੇ ਹੋਏ ਉਹਨਾਂ ਦੇ ਮਤਲਬ ਕਿ ਸਾਡੇ ਡਿਫੈਂਸ ਸਿਸਟਮ ਜਿਹੜਾ ਵਾ ਐਸ ਚਾਰ ਸੌ ਜਿਹੜਾ ਵਾ ਡਿਫੈਂਸ ਸਿਸਟਮ ਬਹੁਤ ਵਧੀਆ, ਮਤਲਬ ਕਿ ਸਾਡੇ ਕੋਲ ਉਹ ਪਾਵਰ ਹੈਗੀ ਆ, ਜਿਸ ਕਰਕੇ ਉਹਨਾਂ ਦੇ ਅਸੀਂ ਜਿੰਨੀਆਂ ਵੀ ਉਹਨਾਂ ਨੇ ਡਰੋਨ ਸਾਈਨ ਸਾਡੇ ਹਮਲੇ ਕੀਤੇ ਆ, ਅਸੀਂ ਉਹਨਾਂ ਨੂੰ ਡਿਫਿਊਜ਼ ਕੀਤਾ ਗਿਆ ਵਾ। ਇਹ ਬੜਾ ਸ਼ਲਾਘਾਯੋਗ ਇੰਡੀਅਨ ਆਰਮੀ ਦਾ ਹੈਗਾ ਸ- ਅ, ਕਦਮ ਹੈਗਾ ਵਾ। ਇੰਡੀਅਨ ਆਰਮੀ ਨੂੰ ਅਸੀਂ ਸਲੂਟ ਵੀ ਕਰਦੇ ਹਾਂ ਔਰ ਖਾਸ ਕਰਕੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ, ਇਸ ਅ, ਜਿਹੜੀ ਭਿਆਨਕ ਸਥਿਤੀ ਦੇ ਵਿੱਚ ਜਿਹੜੇ ਸਾਡੇ ਆਰਮੀ ਫੌਜਾਂ ਬਾਰਡਰ ਤੇ ਲੜ ਰਹੀਆਂ ਵਾ, ਕਈ ਵਾਰ ਕੀ ਉਹਨਾਂ ਦੇ ਮਤਲਬ ਕਿ ਜਿਹੜੇ ਸ਼ਹੀਦ ਹੋ ਗਏ ਆ, ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇੰਨਾ ਕੁ ਬਲ ਬਖਸ਼ਣ ਕਿ ਉਹ ਉਹਨਾਂ ਨੂੰ ਮਤਲਬ ਕਿ ਅ, ਆਤਮਾ ਨੂੰ, ਉਹਨਾਂ ਦੇ ਸ਼ਹੀਦਾਂ ਨੂੰ ਜਿਹੜੀ ਆ ਉਹਨਾਂ ਨੂੰ ਸ਼ਾਂਤੀ ਮਿਲੇ।